ਸਿੱਧੂ ਮੂਸੇਵਾਲੇ ਦੇ ਪਿਤਾ, ਹਾਂਜੀ ਸਿੱਧੂ ਦੇ ਪਿਤਾ। ਸਭ ਤੋਂ ਪਹਿਲਾਂ ਇਹ ਸੁਣੋ, ਕਈ ਮੁਲਾਕਾਤਾਂ ਸਿਰਫ ਮੁਲਾਕਾਤਾਂ ਨਹੀਂ ਹੁੰਦੀਆਂ, ਕਈ ਮਿਲਣ ਦੋ ਪਰਿਵਾਰਾਂ ਦੇ ਦਰਦ ਨੂੰ ਇਕੱਠਾ ਕਰ ਦਿੰਦੀਆਂ ਹਨ। ਅੱਜ ਅਸੀਂ ਗੱਲ ਕਰਾਂਗੇ ਉਸ ਮੁਲਾਕਾਤ ਦੀ ਜਿਸ ਨੇ ਸਾਰੇ ਪੰਜਾਬ ਦੀਆਂ ਅੱਖਾਂ ਹੰਝੂਆਂ ਨਾਲ ਗਿੱਲੀਆਂ ਕਰ ਦਿੱਤੀਆਂ। Rajvir Jawanda ਦੇ ਘਰ ਸਿੱਧੂ ਮੂਸੇਵਾਲੇ ਦੇ ਪਿਤਾ ਕਿਉਂ ਗਏ ਅਤੇ ਉੱਥੇ ਜਾ ਕੇ ਅਸਲ ਵਿੱਚ ਕੀ ਗੱਲ ਹੋਈ? ਇਹ ਸਿਰਫ ਹੌਸਲਾ ਦੇਣ ਗਏ ਸੀ ਜਾਂ ਕੋਈ ਅਧੂਰਾ ਦਰਦ ਸਾਂਝਾ ਕਰਨ ਗਏ ਸੀ? ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਅਖੀਰ ਵਿੱਚ ਜੋ ਗੱਲ ਸਾਹਮਣੇ ਆਵੇਗੀ ਉਹ ਤੁਹਾਡੀ ਰੂਹ ਨੂੰ ਹਿਲਾ ਕੇ ਰੱਖ ਦੇਵੇਗੀ। Rajvir Jawanda ਇੱਕ ਅਜਿਹਾ ਨਾਂ ਜੋ ਕੁਝ ਸਮੇਂ 'ਚ ਹੀ ਲੱਖਾਂ ਦਿਲਾਂ ਵਿੱਚ ਵਸ ਗਿਆ ਸੀ। ਬਹੁਤ ਵਧੀਆ ਸੋਚ ਦਾ ਮਾਲਕ ਸੀ, ਦਿਲ ਪੂਰੀ ਤਰ੍ਹਾਂ ਸਾਫ਼ ਰੱਖਦਾ ਹੁੰਦਾ ਸੀ ਅਤੇ ਸਭ ਨੂੰ ਹੱਸ ਕੇ ਮਿਲਦਾ ਹੁੰਦਾ ਸੀ ਅਤੇ ਆਵਾਜ਼ ਵਿੱਚ ਇੱਕ ਅਜਿਹਾ ਦਰਦ ਸੀ ਜੋ ਸਿੱਧਾ ਦਿਲ ਤੇ ਜਾ ਕੇ ਵੱਜਦਾ ਹੁੰਦਾ ਸੀ। ਰਿਪੋਰਟਾਂ ਮੁਤਾਬਕ ਜਦੋਂ ਰਾਜਵੀਰ ਦੀ ਜ਼ਿੰਦਗੀ ਨਾਲ ਜੁੜੀ ਉਹ ਦਰਦਨਾਕ ਖਬਰ ਸਾਹਮਣੇ ਆਈ, ਪੂਰਾ ਪੰਜਾਬ ਰੋ ਪਿਆ ਸੀ। ਸੋਚ ਕੇ ਹੀ ਰੂਹ ਕੰਬਦੀ ਆ ਕਿ ਜਿਸ ਘਰ ਵਿੱਚ ਕੱਲ੍ਹ ਤੱਕ ਹਾਸੇ ਗੂੰਜਦੇ ਹੁੰਦੇ ਸੀ, ਅੱਜ ਉੱਥੇ ਹਨੇਰਾ ਛਾ ਗਿਆ ਆ। ਸਿੱਧੂ ਮੂਸੇਵਾਲੇ ਦੇ ਪਿਤਾ ਇੱਕ ਐਸਾ ਬੰਦਾ ਜਿਸ ਨੇ ਆਪਣਾ ਪੁੱਤਰ ਸਾਰੀ ਦੁਨੀਆ ਦੇ ਸਾਹਮਣੇ ਖੋ ਦਿੱਤਾ। ਉਹ ਦਰਦ ਜੋ ਸ਼ਬਦਾਂ ਵਿੱਚ ਦੱਸਿਆ ਨਹੀਂ ਜਾ ਸਕਦਾ। ਜੋ ਬੰਦਾ ਇਹ ਦਰਦ ਖੁਦ ਜੀ ਚੁੱਕਾ ਹੋਵੇ, ਉਹ ਦੂਜੇ ਦੇ ਦਰਦ ਨੂੰ ਸਭ ਤੋਂ ਵਧੀਆ ਸਮਝ ਸਕਦਾ ਆ। ਤੁਹਾਨੂੰ ਦੱਸ ਦਈਏ ਕਿ ਜਿਸ ਦਿਨ ਸਿੱਧੂ ਮੂਸੇਵਾਲੇ ਦੇ ਪਿਤਾ ਰਾਜਵੀਰ ਦੇ ਘਰ ਪਹੁੰਚੇ, ਉਸ ਦਿਨ ਸਾਰੇ ਬਿਲਕੁਲ ਚੁੱਪ ਸੀ। ਨਾ ਕੋਈ ਸ਼ੋਰ, ਨਾ ਕੋਈ ਭੀੜ, ਬਸ ਅੱਖਾਂ 'ਚ ਹੌਸਲੇ ਤੋਂ ਵੱਧ ਦਰਦ ਸੀ। ਜਦ ਉਹ ਦਰਵਾਜ਼ੇ 'ਚ ਦਾਖਲ ਹੋਏ, ਰਾਜਵੀਰ ਦੇ ਘਰ ਵਾਲਿਆਂ ਦੀਆਂ ਅੱਖਾਂ ਆਪਣੇ ਆਪ ਹੀ ਭਰ ਆਈਆਂ, ਕਿਉਂਕਿ ਸਾਹਮਣੇ ਉਹ ਮਾਂ ਖੜੀ ਸੀ ਜੋ ਖੁਦ ਆਪਣੇ ਪੁੱਤਰ ਨੂੰ ਕਬਰ ਤੱਕ ਛੱਡ ਕੇ ਆਈ ਸੀ। ਇਹ ਕੋਈ ਕੈਮਰੇ ਲਈ ਬਣਾਈ ਹੋਈ ਮੁਲਾਕਾਤ ਨਹੀਂ ਸੀ, ਇਹ ਕੋਈ ਪਬਲਿਕ ਸਟੰਟ ਨਹੀਂ ਸੀ। ਇਹ ਸੀ ਦੋ ਪਰਿਵਾਰਾਂ ਦਾ ਆਪਸ 'ਚ ਮਿਲਣਾ, ਜਿਨ੍ਹਾਂ ਨੇ ਆਪਣੀ ਔਲਾਦ ਦਾ ਦਰਦ ਖੋ ਚੁੱਕੇ ਲੋਕਾਂ ਵਾਂਗ ਮਹਿਸੂਸ ਕੀਤਾ। ਰਿਪੋਰਟਾਂ ਮੁਤਾਬਕ ਸਿੱਧੂ ਦੇ ਪਿਤਾ ਨੇ ਰਾਜਵੀਰ ਦੇ ਪਰਿਵਾਰ ਦਾ ਹੱਥ ਫੜ ਕੇ ਸਿਰਫ ਇੱਕ ਗੱਲ ਕਹੀ ਅਤੇ ਉੱਥੇ ਜਾ ਕੇ ਅਰਦਾਸ ਵੀ ਕੀਤੀ ਤੇ ਨਾਲ ਹੀ ਕਿਹਾ, ਮੈਂ ਤੁਹਾਡਾ ਦਰਦ ਸਮਝਦਾ ਆਂ ਕਿਉਂਕਿ ਮੈਂ ਵੀ ਇਹੋ ਜਿਹੀ ਅੱਗ ਵਿੱਚੋਂ ਹੀ ਲੰਘਿਆ ਆਂ। ਇਹ ਸ਼ਬਦ ਸੁਣ ਕੇ ਰਾਜਵੀਰ ਦੇ ਘਰ ਦੇ ਆਪਣੇ ਹੰਝੂ ਨਾ ਰੋਕ ਸਕੇ। ਰਾਜਵੀਰ ਦੀ ਮਾਂ, ਜਿਸ ਦੀ ਗੋਦ ਵਿੱਚ ਰਾਜਵੀਰ ਕਦੇ ਹੱਸ ਕੇ ਬੈਠਦਾ ਹੁੰਦਾ ਸੀ, ਅੱਜ ਉਹ ਗੋਦ ਬਿਲਕੁਲ ਖਾਲੀ ਸੀ। ਜਦ ਸਾਹਮਣੇ ਸਿੱਧੂ ਦੇ ਪਿਤਾ ਆਏ, ਉਹਨਾਂ ਦੇ ਪੈਰਾਂ ਵਿੱਚ ਰਾਜਵੀਰ ਦੀ ਮਾਂ ਡਿੱਗਦੇ ਡਿੱਗਦੇ ਰੁਕ ਗਈ। ਸਿੱਧੂ ਦੇ ਪਿਤਾ ਨੇ ਤੁਰੰਤ ਉਸ ਨੂੰ ਚੁੱਕ ਕੇ ਗਲ ਨਾਲ ਲਾ ਲਿਆ। ਉਹ ਪਲ, ਉਹ ਦ੍ਰਿਸ਼, ਉਹ ਦਰਦ ਜੋ ਕਿਸੇ ਨੇ ਪੂਰੇ ਦਿਲ ਨਾਲ ਦੇਖਿਆ, ਉਹ ਕਦੇ ਨਹੀਂ ਭੁੱਲ ਸਕਦਾ। ਇਹੋ ਜਿਹੇ ਸੀਨ ਨੂੰ ਇਹ ਮੁਲਾਕਾਤ ਦੱਸ ਗਈ ਕਿ ਪੰਜਾਬ ਦੇ ਘਰਾਂ ਵਿੱਚ ਸਿਰਫ ਗਾਇਕ ਹੀ ਪੈਦਾ ਨਹੀਂ ਹੁੰਦੇ, ਇੱਥੇ ਮਾਵਾਂ ਦੇ ਸੁਪਨੇ ਅਤੇ ਪਿਤਾ ਦਾ ਹੌਸਲਾ ਵੀ ਪੈਦਾ ਹੁੰਦਾ ਆ। ਪਰ ਜਦ ਕਿਸਮਤ ਇੱਕ ਘਰ ਤੋਂ ਸਿਤਾਰਾ ਖੋਹ ਲੈਂਦੀ ਆ, ਉਹ ਸਾਰਾ ਘਰ ਹਨੇਰੇ ਵਿੱਚ ਡੁੱਬ ਜਾਂਦਾ ਆ। ਸਿੱਧੂ ਦੇ ਪਿਤਾ ਨੇ ਰਿਪੋਰਟਾਂ ਮੁਤਾਬਕ ਇੱਕ ਗੱਲ ਹੋਰ ਵੀ ਕਹੀ, ਲੋਕ ਜਦ ਤੱਕ ਬੰਦਾ ਜਿਉਂਦਾ ਹੁੰਦਾ ਉਸ ਦੀ ਕਦਰ ਨਹੀਂ ਕਰਦੇ, ਜਦ ਉਹ ਚਲਿਆ ਜਾਂਦਾ ਫਿਰ ਰੋਣਾ ਧੋਣਾ ਸ਼ੁਰੂ ਕਰਦੇ ਨੇ। ਇਹ ਸੱਚ ਆ ਦੋਸਤੋ, ਸਿੱਧੂ ਹੋਵੇ ਜਾਂ ਰਾਜਵੀਰ ਹੋਵੇ ਜਾਂ ਕੋਈ ਹੋਰ ਕਲਾਕਾਰ ਹੋਵੇ, ਹਰ ਕਲਾਕਾਰ ਨੂੰ ਮਰਨ ਤੋਂ ਬਾਅਦ ਹੀ ਲੋਕ ਲੈਜੈਂਡ ਮੰਨਦੇ ਨੇ, ਪਰ ਜਦ ਉਹ ਜਿਉਂਦੇ ਨੇ ਉਦੋਂ ਉਹਨਾਂ ਨੂੰ ਸਪੋਰਟ ਨਹੀਂ ਮਿਲਦਾ। ਸਿੱਧੂ ਦੇ ਪਿਤਾ ਦੁਆਰਾ ਕਹੀਆਂ ਇਹ ਲਾਈਨਾਂ ਆਖਿਰਕਾਰ ਸੱਚ ਵੀ ਆ। ਉਸ ਦਿਨ ਅਖੀਰ ਵਿੱਚ ਦੋਵੇਂ ਪਰਿਵਾਰਾਂ ਨੇ ਇਕੱਠੇ ਮਿਲ ਕੇ ਅਰਦਾਸ ਵੀ ਕੀਤੀ, ਵਾਹਿਗੁਰੂ ਰਾਜਵੀਰ ਦੀ ਰੂਹ ਨੂੰ ਸ਼ਾਂਤੀ ਦੇ ਅਤੇ ਇਸ ਘਰ ਨੂੰ ਫਿਰ ਤੋਂ ਹੌਸਲਾ ਬਖਸ਼ੀ। ਇਹ ਸਿਰਫ ਇੱਕ ਸਟੋਰੀ ਨਹੀਂ, ਇਹ ਹਕੀਕਤ ਆ। ਇਹ ਕੋਈ ਫਿਲਮ ਦੀ ਕਹਾਣੀ ਨਹੀਂ, ਇਹ ਪੰਜਾਬ ਦੇ ਘਰਾਂ ਦੀ ਹਕੀਕਤ ਆ। ਅੱਜ ਰਾਜਵੀਰ, ਕੱਲ ਕੋਈ ਹੋਰ। ਜ਼ਿੰਦਗੀ ਬਹੁਤ ਛੋਟੀ ਆ ਦੋਸਤੋ, ਆਪਣਿਆਂ ਨੂੰ ਜਿਉਂਦੇ ਜੀ ਪਿਆਰ ਕਰੋ, ਕਦਰ ਕਰੋ, ਕਿਉਂਕਿ ਮੌਤ ਤੋਂ ਬਾਅਦ ਦੇ ਹੰਝੂ ਕਦੇ ਕਿਸੇ ਨੂੰ ਵਾਪਸ ਨਹੀਂ ਲਿਆਉਂਦੇ। ਅੱਜ ਦੀ ਇਹ ਕਹਾਣੀ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਇੱਕ ਮੁਲਾਕਾਤ ਦੀ ਨਹੀਂ, ਇਹ ਕਹਾਣੀ ਆ ਹਰ ਉਸ ਮਾਂ-ਪਿਓ ਦੀ ਜਿਸ ਨੇ ਆਪਣਾ ਪੁੱਤਰ ਖੋ ਦਿੱਤਾ ਅਤੇ ਹਰ ਉਸ ਮਾਂ ਦੀ ਜਿਸ ਦੀ ਗੋਦ ਅਚਾਨਕ ਖਾਲੀ ਹੋ ਗਈ। Sidhu Moose Wala ਵੀ ਬਹੁਤ ਵਧੀਆ ਇਨਸਾਨ ਸੀ ਅਤੇ Rajvir Jawanda ਵੀ ਬਹੁਤ ਹੀ ਸਾਫ਼ ਦਿਲ ਦਾ ਮਾਲਕ ਸੀ। ਦੋਵਾਂ ਨੇ ਲੋਕਾਂ ਨੂੰ ਆਪਣੀ ਆਵਾਜ਼ ਨਾਲ ਰੁਲਾਇਆ ਵੀ ਅਤੇ ਹਸਾਇਆ ਵੀ, ਪਰ ਸ਼ਾਇਦ ਪ੍ਰਮਾਤਮਾ ਨੂੰ ਵੀ ਇਹੋ ਜਿਹੇ ਚੰਗੇ ਬੰਦੇ ਜ਼ਿਆਦਾ ਪਿਆਰੇ ਹੁੰਦੇ ਨੇ, ਇਸ ਕਰਕੇ ਉਹ ਉਹਨਾਂ ਨੂੰ ਜਲਦੀ ਆਪਣੇ ਕੋਲ ਬੁਲਾ ਲੈਂਦਾ ਆ। ਪਰ ਸਵਾਲ ਇਹ ਨਹੀਂ ਕਿ ਉਹ ਚਲੇ ਕਿਉਂ ਗਏ, ਸਵਾਲ ਇਹ ਆ ਅਸੀਂ ਜਿਉਂਦੇ ਜੀ ਉਹਨਾਂ ਦੀ ਕਦਰ ਨਹੀਂ ਕੀਤੀ ਤੇ ਹੁਣ ਉਹਨਾਂ ਨੂੰ ਅਸੀਂ ਪਿੱਠ ਪਿੱਛੇ ਲੈਜੈਂਡ ਮੰਨਦੇ ਫਿਰਦੇ ਆ। ਸਿੱਧੂ ਹੋਵੇ ਜਾਂ ਰਾਜਵੀਰ ਹੋਵੇ, ਦੋਵੇਂ ਸਦਾ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਜਿਉਂਦੇ ਰਹਿਣਗੇ। ਉਹਨਾਂ ਦੇ ਗਾਣੇ ਹਮੇਸ਼ਾ ਉਹਨਾਂ ਦੀਆਂ ਯਾਦਾਂ ਨੂੰ ਜਿਉਂਦਾ ਰੱਖਣਗੀਆਂ, ਕਿਉਂਕਿ ਕੁਝ ਇਨਸਾਨ ਮੌਤ ਤੋਂ ਬਾਅਦ ਵੀ ਮਰਦੇ ਨਹੀਂ, ਉਹ ਯਾਦਾਂ ਬਣ ਜਾਂਦੇ ਨੇ। ਦੋਸਤੋ, ਜੇ ਇਸ ਵੀਡੀਓ ਨੇ ਤੁਹਾਡਾ ਵੀ ਦਿਲ ਛੂਹਿਆ ਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਿੱਧੂ ਦੇ ਪਿਤਾ ਦਾ ਇਹ ਮਿਲਣ ਕਿਵੇਂ ਲੱਗਿਆ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇੱਥੇ ਅਸੀਂ ਸੱਚੀਆਂ ਕਹਾਣੀਆਂ, ਅਸਲੀ ਦਰਦ ਅਤੇ ਅਸਲੀ ਹਕੀਕਤ ਤੁਹਾਡੇ ਤੱਕ ਲਿਆਉਂਦੇ ਰਹਿੰਦੇ ਹਾਂ।